ਸਾਡੇ ਨਾਲ ਜੁੜੇ ਨੇ ਆਮ ਆਦਮੀ ਪਾਰਟੀ ਦੇ ਹੀ ਮਹਿਲਾ ਵਿੰਗ ਦੇ ਪ੍ਰਧਾਨ ਤੇ ਹੀ ਅੱਜ ਜਿਹੜੇ ਨਵੇਂ ਨਿਯੁਕਤ ਕੌਂਸਲਰ ਬਣੇ ਨੇ ਸੁਖਬੀਰ ਕੌਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ Councillor ਬਣਨ ਦੀਆਂ ਜੀ।
Thank you. Thank you, thank you.
ਤੇ ਤੁਸੀਂ ਕਾਫੀ ਚਿਰ ਤੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਪਰਿਵਾਰ ਤੁਹਾਡਾ ਜੁੜਿਆ ਹੋਇਆ ਵਾ। ਅੱਜ ਤੁਹਾਨੂੰ ਕੌਂਸਲਰ ਦੀ ਜ਼ਿੰਮੇਵਾਰੀ ਬੜੀ ਵੱਡੀ ਮਿਲੀ ਹੈ ਇਲਾਕਾ ਨਿਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਫਤਿਹ ਦੀ ਸਾਂਝ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਾਰੀ ਸਮੁੱਚੀ ਲੀਡਰਸ਼ਿਪ ਤੇ ਆਪਣੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਤੇ ਆਪਣੇ ਸਾਰੇ ਇਲਾਕਾ ਨਿਵਾਸੀ ਵੋਟਰਾਂ ਦਾ ਤੇ ਮੇਰੇ ਟੀਮ ਮੈਂਬਰਸ ਜਿਨ੍ਹਾਂ ਨੇ ਮੇਰੇ ਨਾਲ ਦਿਨ ਰਾਤ ਇੱਕ ਕੀਤਾ, ਕਿਉਂਕਿ ਦੇਖੋ ਕੱਲਾ ਤੇ ਬੰਦਾ ਕੁਝ ਵੀ ਨਹੀਂ ਕਰ ਸਕਦਾ ਹਨਾ। ਮੇਰੇ ਨਾਲ ਬਹੁਤ ਸਾਰੀਆਂ ਬਾਹਾਂ ਜੁੜ ਗਈਆਂ ਸੀਗੀਆਂ, ਜਿਹੜੇ ਵਾਰਡ ਦੇ ਹੋਰ ਮੰਨੇ ਪਰਮੰਨੇ ਚਿਹਰੇ ਵੀ ਸੀਗੇ, ਉਹਨਾਂ ਨੇ ਵੀ ਮੇਰਾ ਸਾਥ ਇਸ ਲਈ ਦਿੱਤਾ ਕਿ ਇਹ ਕੁੜੀ ਤੇ 2014 ਦੀ ਲੱਗੀ ਆ ਪਾਰਟੀ ਦੀ, ਇਹਨਾਂ ਦੀ ਸਰਕਾਰ ਵੀ ਆ ਤੇ ਇਹਨਾਂ ਨੂੰ ਇੱਕ ਮੌਕਾ ਇਹਨਾਂ ਦਾ ਬਣਦਾ ਵਾ। ਮੈਂ ਵੋਟਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਪੈਸਾ ਧੇਲਾ ਸਭ ਨੂੰ ਠੁਕਰਾ ਕੇ ਉਹ ਸਾਰੀਆਂ ਚੀਜ਼ਾਂ ਇੱਕ ਪਾਸੇ ਤੇ ਇੱਕ ਇਮਾਨਦਾਰ ਚਿਹਰਾ, ਜਿੱਦਾਂ ਕਿ ਮੈਂ ਕਿਸੇ ਨੂੰ ਕੁਝ ਦੇ ਨਹੀਂ ਸਕੀ ਸੀਗੀ। ਮੈਂ ਸਭ ਨੂੰ ਇਹੀ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਮੈਨੂੰ ਜਿਤਾਉਂਦੇ ਜੇ, ਜੇ ਤੁਸੀਂ ਮੈਨੂੰ ਵੋਟ ਦਿੰਦੇ ਜੇ, ਤੁਹਾਡਾ ਕੰਮ ਕੋਈ ਨਹੀਂ ਰੁਕੇਗਾ, ਕਿਉਂਕਿ ਜਿਹੜੇ ਲੋਕ ਪੈਸੇ ਨਾਲ ਵੋਟ ਖਰੀਦਦੇ ਨੇ, ਬਾਅਦ ਚੋਂ ਪਹਿਲਾਂ ਉਹ ਪੈਸਾ ਇਕੱਠਾ ਵੀ ਕਰਦੇ ਨੇ। ਇਸੇ ਲਈ ਸਾਡੀਆਂ ਵਾਰਡਾਂ ਜਿਹੜੀਆਂ ਖਾਲੀ ਰਹਿ ਜਾਂਦੀਆਂ ਵਾ, ਵਾਰਡਾਂ 'ਚ ਵਿਕਾਸ ਨਹੀਂ ਹੁੰਦਾ ਤੇ ਫਿਰ ਅਸੀਂ ਕਹਿ ਦਿੰਦੇ ਆ ਕਿ ਸਰਕਾਰਾਂ ਗਲਤ ਨੇ। ਪਰ ਜਿਹੜੇ ਵੋਟਰਸ ਨੇ ਉਹਨਾਂ ਨੇ ਇਸ ਬਾਰੇ ਦਿਖਾ ਦਿੱਤਾ ਵਾ ਕਿ ਜਿਹੜੇ ਪਿਆਰ ਸਭ ਤੋਂ ਵੱਡੀ ਚੀਜ਼ ਆ ਤੇ ਪੈਸਾ ਉਹਦੇ ਸਾਹਮਣੇ ਫੇਲ ਆ। ਬਾਕੀ ਮੈਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਹਨਾਂ ਨੇ ਵੀ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਮੈਨੂੰ ਇਸ ਯੋਗ ਬਣਾਇਆ।
ਅੱਛਾ ਮੈਡਮ, ਇੱਕ ਬੜੀ ਵੱਡੀ ਗੱਲ ਆ, ਆਮ ਆਦਮੀ ਪਾਰਟੀ ਨੇ ਕਈ ਵਾਅਦੇ ਪੂਰੇ ਕਰ ਦਿੱਤੇ ਆ।
ਹਾਂਜੀ।
ਇੱਕ ਤੁਸੀਂ ਮਹਿਲਾ ਦੇ ਆਪਣੇ ਜ਼ਿਲ੍ਹਾ ਪ੍ਰਧਾਨ ਜੀ, 1000 ਰੁਪਏ ਦਾ ਵਾਅਦਾ ਕਹਿੰਦੇ ਸੀ ਆਪਣੇ ਜਦੋਂ ਕੌਂਸਲਰ ਬਣਨਗੇ, ਕੀ ਇਹ ਕਦੋਂ ਆਪਣੀ ਸਰਕਾਰ ਜਿਹੜੀ ਇਹ ਇਹਨਾਂ ਵਾਸਤੇ ਜਿਹੜੇ ਕਰਨਗੇ ਵਾਅਦੇ ਪੂਰੇ?
ਬਿਲਕੁਲ ਜੀ, ਜ਼ਰੂਰ। ਜਿੱਦਾਂ ਕਿ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀਗੇ, ਬਿਜਲੀ ਦਾ ਬਿੱਲ ਜ਼ੀਰੋ ਆਇਆ, ਪਹਿਲੀ ਗਰੰਟੀ ਉਹਨਾਂ ਨੇ ਬਿਜਲੀ ਦਾ ਬਿੱਲ ਵੀ ਜ਼ੀਰੋ ਆਇਆ। ਲੋਕੀ ਇੰਨੇ ਖੁਸ਼ ਸੀ ਜਦੋਂ ਅਸੀਂ ਵਾਰਡ ਵਿੱਚ ਜਾਂਦੇ ਸੀਗੇ, ਡੋਰ ਟੂ ਡੋਰ ਪ੍ਰਚਾਰ ਕਰਦੇ ਸੀ, ਅਸੀਂ ਉਹਨਾਂ ਕੋਲ ਮੰਗ ਕਰਦੇ ਸੀ ਕਿ ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ, ਤੁਸੀਂ ਸਾਨੂੰ ਇੱਕ ਮੌਕਾ ਦਿਓ ਜਿੱਦਾਂ ਪਹਿਲਾਂ ਦਿੱਤਾ ਸੀਗਾ। ਤੇ ਉਹਨਾਂ ਦਾ ਹੱਸ ਕੇ ਇਹੀ ਜਵਾਬ ਹੁੰਦਾ, ਤੁਸੀਂ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਵਾ, ਸਾਡਾ ਇੰਨਾ ਖਰਚਾ ਬਚਾਇਆ ਵਾ, ਅਸੀਂ ਕਿਉਂ ਨਾ ਵੋਟ ਪਾਵਾਂਗੇ? ਅਸੀਂ ਤੇ ਜ਼ਰੂਰ ਆਪਣੇ ਭਗਵੰਤ ਮਾਨ ਸੀਐਮ ਸਾਹਿਬ ਨੂੰ ਵੋਟ ਤੁਹਾਡੇ ਪਾਵਾਂਗੇ, ਕਿਉਂਕਿ ਉਹਨਾਂ ਨੇ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਵਾ, ਨਾਲ ਮੁਹੱਲਾ ਕਲੀਨਿਕ ਖੋਲੇ ਨੇ, ਜਿੱਦਾਂ ਉਹ ਵਾਅਦੇ ਪੂਰੇ ਹੋਏ ਨੇ। ਦੇਖੋ ਸਕੂਲ ਆਫ ਐਮੀਨੈਂਸ ਖੁੱਲੇ ਨੇ, ਇੰਨੀ ਵਧੀਆ ਉੱਥੇ ਐਜੂਕੇਸ਼ਨ ਮਿਲ ਰਹੀ ਹੈ, ਕੋਈ ਪੈਸਾ ਨਹੀਂ ਉੱਥੇ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਹਰ ਵਰਗ ਦੇ ਲੋਕ ਉੱਥੇ ਜਾ ਕੇ, ਹਰ ਵਰਗ ਦੇ ਬੱਚੇ ਉੱਥੇ ਐਡਮਿਸ਼ਨ ਲੈ ਕੇ ਐਜੂਕੇਸ਼ਨ ਵਧੀਆ ਲੈ ਸਕਦੇ ਨੇ। ਇਸ ਤੋਂ ਇਲਾਵਾ ਜਿੱਦਾਂ ਇਹ ਵਾਅਦੇ ਪੂਰੇ ਕੀਤੇ ਨੇ, ਜਲਦ ਹੀ ਸਾਡੀ 1000 ਰੁਪਇਆ ਬੀਬੀਆਂ ਵਾਲਾ ਉਹ ਵੀ ਪੂਰਾ ਕਰਨ ਜਾ ਰਹੀ ਨੇ, ਤੁਹਾਨੂੰ ਜਲਦੀ ਇਹ ਖਬਰ ਮਿਲੇਗੀ।
ਅੱਛਾ ਮੈਡਮ, ਇੱਕ ਹੋਰ ਬੜੀ ਵੱਡੀ ਗੱਲ ਆ, ਚਲੋ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਮਿਲ ਗਈ ਅੱਜ ਤੁਹਾਨੂੰ, ਕੌਂਸਲਰ ਤੁਸੀਂ ਬਣ ਚੁੱਕੇ ਜੀ, 85 ਵਾਰਡਾਂ ਵਾ, ਤੁਸੀਂ ਆਮ ਘਰਾਂ ਚੋਂ ਬਣੇ ਜੀ, ਹੈਂ, ਤੇ ਕੀ ਕਹਿਣਾ ਚਾਹੁੰਦੇ ਆਪਣੀ ਵਾਰਡ ਵਾਸਤੇ, ਕੀ ਸੋਚ ਰੱਖੀ ਹੈ, ਕੀ ਕਰੋਗੇ ਮੇਨ ਵਾਰਡ ਵਾਸਤੇ ਤੁਸੀਂ?
ਦੇਖੋ, ਮੇਰੀ ਸੋਚ ਤਾਂ ਸ਼ੁਰੂ ਤੋਂ ਹੀ ਇਹ ਸੀ ਕਿ ਜੇ ਮੈਨੂੰ ਪਾਰਟੀ ਮੌਕਾ ਦਿੰਦੀ ਹੈ ਨਾ, ਪਾਰਟੀ ਨੇ ਤੇ ਮੈਨੂੰ ਮੌਕਾ ਦੇਤਾ, ਵੋਟਰਾਂ ਨੂੰ ਮੈਂ ਮੌਕਾ ਮੰਗਿਆ ਸੀ, ਵੋਟਰਾਂ ਨੇ ਵੀ ਮੈਨੂੰ ਮੌਕਾ ਦੇਤਾ। ਹੁਣ ਅਗਲਾ ਕਾਰਜ ਮੇਰਾ ਵਾ, ਮੈਂ ਆਪਣੇ ਵੋਟਰਾਂ ਨਾਲ ਜੋ ਵਾਅਦੇ ਕੀਤੇ ਸੀਗੇ, ਜਿਵੇਂ ਕਿ ਸਾਰਾ ਬਰਡਨ ਸਾਡੇ ਐਮਐਲਏ ਤੇ ਸੀਗਾ, ਹਰ ਵਾਰ ਕੰਮ ਜਿਹੜਾ ਉਹਨਾਂ ਦੇ ਸਿਰ ਤੇ ਹੀ, ਕੁਝ ਕੰਮ ਨਹੀਂ ਹੋ ਪਾਉਂਦੇ ਸੀਗੇ, ਤੇ ਉਹ ਹੁਣ ਅਸੀਂ ਸਾਰੇ ਜਿਹੜੇ ਐਮਸੀ ਬਣੇ, ਅਸੀਂ ਰਲ ਮਿਲ ਕੇ ਉਹ ਕੰਮ ਪੂਰੇ ਕਰਾਂਗੇ। ਜਿਵੇਂ ਸੀਵਰੇਜ ਦੀ ਪ੍ਰੋਬਲਮ ਹੋ ਗਈ, ਗੰਦੇ ਪਾਣੀ ਦਾ ਇਸ਼ੂ ਸੀਗਾ, ਉਹ ਪਾਈਪਾਂ ਦਾ ਇਸ਼ੂ ਜੋ ਇੰਨੇ 75 ਸਾਲਾਂ ਤੋਂ ਚੇਂਜ ਨਹੀਂ ਹੋਈਆਂ, ਤੇ ਬਿਜਲੀ ਜਿਹੜੀਆਂ ਤਾਰਾਂ ਵਾ ਜਿਹੜੀਆਂ ਲਟਕਦੀਆਂ ਸੀ, ਉਹ ਸਾਰੇ ਕੰਮ ਕਰਵਾਵਾਂਗੇ। ਪਹਿਲ ਦੇ ਆਧਾਰ ਤੇ ਵਾਰਡ ਵਿੱਚ ਸੀਸੀਟੀਵੀ ਕੈਮਰੇ ਲਗਵਾਵਾਂਗੇ ਤਾਂ ਕਿ ਕੋਈ ਵੀ ਜਿਹੜਾ ਕ੍ਰਾਈਮ ਆ, ਉਹ ਕ੍ਰਾਈਮ ਨੂੰ ਹੋਣ ਤੋਂ ਅਸੀਂ ਬਚਾਇਆ ਜਾ ਸਕੇ। ਇਹੀ ਵਾਅਦੇ ਮੈਂ ਆਪਣੇ ਵੋਟਰਾਂ ਨੂੰ ਕੀਤੇ ਸੀਗੇ।
ਠੀਕ ਹੈ ਜੀ, ਇਹ ਜੀ ਮੈਡਮ ਸੁਖਬੀਰ ਕੌਰ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਮਹਿਲਾ ਵਿੰਗ ਦੇ, ਨਵੇਂ ਨਿਯੁਕਤ ਕੌਂਸਲਰ ਬਣੇ ਨੇ। ਇਹਨਾਂ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਸੀ ਉਦੋਂ ਚੋਣਾਂ ਦੇ ਵਿੱਚ, ਸਾਨੂੰ ਵੋਟਾਂ ਪਾਓ ਜੇ। ਉਹਨਾਂ ਨੇ ਅੱਜ ਵੋਟਾਂ ਪਾ ਕੇ ਇਹਨਾਂ ਨੂੰ ਕੌਂਸਲਰ ਬਣਾਇਆ। ਉਹਨਾਂ ਦੇ ਜਿਹੜੇ ਵਾਅਦੇ ਕਹਿੰਦੇ ਜੀ, ਆਪਾਂ ਉਹਨਾਂ ਦੇ ਵਾਅਦਿਆਂ ਤੇ ਖਰੇ ਉਤਰਾਂਗੇ। ਧੰਨਵਾਦ।